ਟ੍ਰੇਨੀ ਮਹਿਲਾ ਡਾਕਟਰ ਦਾ ਬਲਾਤਕਾਰ ਤੋਂ ਬਾਅਦ ਬੇਰਹਿਮੀ ਦੇ ਨਾਲ ਕਤਲ ਕਰ ਦਿੱਤਾ ਗਿਆ ਸੀ, ਜਿਸ ਦੇ ਰੋਸ ਦੇ ਵਜੋਂ ਅਤੇ ਦੋਸ਼ੀਆਂ ਨੂੰ ਸਖਤ ਸਜ਼ਾ ਦਿਵਾਉਣ ਦੀ ਮੰਗ ਨੂੰ ਲੈ ਕੇ ਪੂਰੇ ਭਾਰਤ ਦੇ ਵਿੱਚ ਡਾਕਟਰਾਂ ਅਤੇ ਸਮਾਜਿਕ ਜਥੇਬੰਦੀਆਂ ਦੇ ਵੱਲੋਂ ਲਗਾਤਾਰ ਪ੍ਰਦਰਸ਼ਨ ਵੀ ਕੀਤੇ ਗਏ। ਹਸਪਤਾਲਾਂ ਦੇ ਵਿੱਚ ਦੇਰ ਰਾਤ ਮਹਿਲਾ ਸਟਾਫ ਦੀ ਜਿਹੜੀ ਹੈ ਸੁਰੱਖਿਆ ਵਧਾਉਣ ਦੀਆਂ ਮੰਗਾਂ ਵੀ ਉੱਠੀਆਂ। ਅੱਜ ਸੁਪਰੀਮ ਕੋਰਟ ਦੇ ਵਿੱਚ ਮਾਮਲੇ ਦੀ ਸੁਣਵਾਈ ਹੋਣ ਜਾ ਰਹੀ ਹੈ ਅਤੇ ਪੱਛਮੀ ਬੰਗਾਲ ਦੇ ਡਾਕਟਰਾਂ ਦੇ ਵੱਲੋਂ ਇਸ ਦੇ ਇੱਕ ਦਿਨ ਪਹਿਲਾਂ ਸ਼ਾਮ ਨੂੰ ਮ੍ਰਿਤਕ ਮਹਿਲਾ ਡਾਕਟਰ ਦੇ ਕਾਤਲ ਦੋਸ਼ੀਆਂ ਨੂੰ ਸਖਤ ਸਜ਼ਾ ਦੇਣ ਦੀ ਮੰਗ ਨੂੰ ਲੈ ਕੇ ਪੂਰੇ ਭਾਰਤ ਦੇ ਵਿੱਚ ਕੈਂਡਲ ਮਾਰਚ ਵੱਖ-ਵੱਖ ਜਨਤਕ ਜਥੇਬੰਦੀਆਂ ਦੇ ਵੱਲੋਂ ਕੱਢੇ ਜਾ ਰਹੇ ਨੇ। ਐਸੇ ਕੜੀ ਦੇ ਵਿੱਚ Gurdaspur ਦੀ ਜਨਤਕ ਜਥੇਬੰਦੀਆਂ ਦੇ ਵੱਲੋਂ ਵੀ ਸ਼ਹੀਦ ਨਵਦੀਪ ਸਿੰਘ ਸਟੇਡੀਅਮ ਤੋਂ ਲੈ ਕੇ ਪੁਰਾਣੀ ਸਬਜ਼ੀ ਮੰਡੀ ਚੌਕ ਤੱਕ ਕੈਂਡਲ ਮਾਰਚ ਕੱਢਿਆ ਗਿਆ ਹੈ ਤੇ ਮਹਿਲਾ ਟ੍ਰੇਨੀ ਡਾਕਟਰ ਦੇ ਰੇਪ ਐਂਡ ਮਰਡਰ ਮਾਮਲੇ ਦੇ ਵਿੱਚ ਜਿਹੜਾ ਹੈ ਲੋਕਾਂ ਦਾ ਗੁੱਸਾ ਹਾਲੇ ਤੱਕ ਸ਼ਾਂਤ ਨਹੀਂ ਹੋਇਆ ਹੈ। ਜਦੋਂ ਤੱਕ ਇਨਸਾਫ ਨਹੀਂ ਮਿਲ ਜਾਂਦਾ, ਲੋਕਾਂ ਦੇ ਵੱਲੋਂ ਜਿਹੜਾ ਹੈ ਲਗਾਤਾਰ ਕੈਂਡਲ ਮਾਰਚ ਕੀਤੇ ਜਾ ਰਹੇ ਨੇ ਤੇ ਇਨਸਾਫ ਦੀ ਮੰਗ ਲਗਾਤਾਰ ਕੀਤੀ ਜਾ ਰਹੀ ਹੈ। ਉਸੇ ਦੇ ਤਹਿਤ ਇੱਕ ਨਾ ਸਿਰਫ ਬੰਗਾਲ ਦੇ ਵਿੱਚ ਬਲਕਿ ਹੁਣ ਜਿਹੜੀ Gurdaspur ਦੇ ਵਿੱਚ ਵੀ ਸੁਣਵਾਈ ਤੋਂ ਪਹਿਲਾਂ ਕੈਂਡਲ ਮਾਰਚ ਲੋਕਾਂ ਦੇ ਵੱਲੋਂ ਕੱਢਿਆ ਗਿਆ ਹੈ ਤੇ ਮਹਿਲਾ ਡਾਕਟਰ ਦੇ ਇਨਸਾਫ ਦੀ ਮੰਗ ਕੀਤੀ ਜਾ ਰਹੀ ਹੈ।
ਤੇ ਇੱਕ ਅਧਿਆਪਕ ਹੋਣ ਦੇ ਨਾਤੇ ਮਤਲਬ ਮੈਨੂੰ ਅਫਸੋਸ ਆਂਦਾ ਸਿਸਟਮ ਤੇ ਕਿ ਸਾਡੀਆਂ ਬੱਚੀਆਂ ਜਿਹੜੀਆਂ ਕਿਸੇ ਵੀ ਲੈਵਲ ਤੇ ਇਸ ਹਿੰਦੁਸਤਾਨ ਦੇ ਸਿਸਟਮ ਵਿੱਚ ਸੇਫ ਨਹੀਂ ਹੈਗੀਆਂ, ਚਾਹੇ ਆਪਾਂ ਓਲੰਪੀਅਨ ਪਹਿਲਵਾਨਾਂ ਦੀ ਗੱਲ ਕਰੀਏ, ਚਾਹੇ ਆਰਜੀ ਕਰ ਮੈਡੀਕਲ ਕਾਲਜ ਤੇ ਹਸਪਤਾਲ, ਇੰਨੀ ਅੱਛੀ ਰੈਪੂਟੇਸ਼ਨ ਹੈ ਉਹਦੀ, ਸਟੇਟ ਦੀ ਕੈਪੀਟਲ ਦੇ ਵਿੱਚ ਹੈ, ਤੇ ਫਿਰ ਜਿਹੜੇ ਗਲੀ ਕੂਚਿਆਂ ਦੇ ਵਿੱਚ ਜਿੱਥੇ ਕੋਈ ਸੇਫਟੀ ਦੇ ਪ੍ਰਬੰਧ ਨਹੀਂ, ਕੋਈ ਆਫ ਕੈਮਰੇ, ਕੋਈ ਸੀਸੀਟੀਵੀ ਕੈਮਰਾ ਨਹੀਂ ਹੈਗੇ, ਉੱਥੇ ਲੜਕੀਆਂ ਦੇ ਨਾਲ ਕਿਸ ਤਰ੍ਹਾਂ ਦਾ ਕ੍ਰਾਈਮ ਹੁੰਦਾ ਹੋਇਆ। ਹੌਸਲੇ ਨਹੀਂ ਤੇ ਇਸ ਤੋਂ ਪਹਿਲਾਂ ਨਿਰਭਇਆ ਕਾਂਡ ਵੀ ਹੁੰਦਾ, ਬਾਕੀ ਸਾਰੇ ਹਾਥਰਸ ਦਾ ਕਾਂਡ ਵੀ ਹੁੰਦਾ, ਪਰ ਦੋਸ਼ੀਆਂ ਨੂੰ ਪ੍ਰੋਪਰ ਸਜ਼ਾਵਾਂ ਨਹੀਂ ਮਿਲਦੀਆਂ। ਇਸ ਕਰਕੇ ਦੋਸ਼ੀਆਂ ਦੇ ਹੌਸਲੇ ਆ ਜਿਹੜੇ ਬੁਲੰਦ ਹੋਏ ਪਏ ਆ। ਅੱਜ ਅਸੀਂ ਇੱਥੇ ਸਾਰੀਆਂ ਇਨਸਾਫ ਪਸੰਦ ਜਥੇਬੰਦੀਆਂ ਦੇ ਨਾਲ ਮਿਲ ਕੇ ਸੁਪਰੀਮ ਕੋਰਟ ਦੇ ਵਿੱਚ ਅਸੀਂ ਉਮੀਦ ਕਰਦੇ ਹਾਂ ਕਿ ਸਾਡੀਆਂ ਮੋਮਬੱਤੀਆਂ ਦੀ ਜਿਹੜੀ ਲੋ ਹੈ ਉਹਦੇ ਵਿੱਚ ਸੁਪਰੀਮ ਕੋਰਟ ਇੱਕ ਸਹੀ ਫੈਸਲਾ ਲਏਗੀ, ਤਾਂ ਕਿ ਪੱਧਰ ਤੇ ਜਿਹੜੀਆਂ ਔਰਤਾਂ ਆਪਣੇ ਦੇਸ਼ ਵਿੱਚ ਆਪਣੇ ਆਪ ਨੂੰ ਸੇਫ ਮਹਿਸੂਸ ਕਰੀਏ, ਨਹੀਂ ਤੇ ਮਾਨਸਿਕ ਪੱਧਰ ਤੇ ਅਸੀਂ ਸਾਰੇ ਬੜੇ ਪਰੇਸ਼ਾਨ ਆ ਕਿ ਠੀਕ ਕਰ ਰਹੀ ਹੈ, ਪਰ ਮੈਂ ਇੱਕ ਮੈਡੀਕਲ ਕਾਲਜ ਦੇ ਵਿੱਚ ਇੱਕ ਮਰਡਰ ਨੂੰ ਮਤਲਬ ਆਤਮ ਹੱਤਿਆ ਜਿਹੜਾ ਦੱਸਣਾ ਹੈ, ਫਿਰ ਉਸ ਤੋਂ ਬਾਅਦ ਜਿਹੜੀ ਉਹਦੀ ਵੈਰੀ ਇਨਕੁਆਇਰੀ ਦੇ ਵਿੱਚ ਉਹ ਸਾਰੀ ਜਿਹੜੀ ਗੈਰ ਸੰਜੀਦਗੀ ਦਿਖਾਈ ਗਈ ਹੈ, ਬੜੀ ਅਫਸੋਸਜਨਕ ਹੈ ਕਿ ਇੱਕ ਮੈਡੀਕਲ ਕਾਲਜ ਆ, ਉਹਦੇ ਵਿੱਚ ਪਤਾ ਹੈ ਕਿ ਜਿੱਥੇ ਕੋਈ ਹੱਤਿਆ ਹੋ ਜਾਂਦੀ ਹੈ ਜਾਂ ਆਤਮ ਹੱਤਿਆ ਹੋ ਜਾਂਦੀ ਹੈ, ਉੱਥੇ ਮੌਕੇ ਤੇ ਕੋਈ ਸਬੂਤ ਇਕੱਠੇ ਕਰਨੇ ਹੁੰਦੇ ਆ, ਕੁਝ ਪ੍ਰੂਫ ਇਕੱਠੇ ਕਰਨੇ ਹੁੰਦੇ ਆ, ਪਰ ਇਸ ਗੱਲ ਨੂੰ ਬਿਲਕੁਲ ਗੈਰ ਸੰਜੀਦਾ ਢੰਗ ਨਾਲ ਲਿਆ।
ਤੇਜ਼ੀ ਨਾਲ